ਸਿਆਣਾ ਨੀ। ਮੈਂ ਕਿਹਾ ਤੇ ਇਨਸਾਨੀਅਤ ਵਾਲੀ ਵਰਤਣੀ ਪੈਂਦੀ।
ਸਹੀ ਗੱਲ।
ਕਿੰਨਾ ਟ੍ਰੈਫਿਕ ਖਾਨਾ ਇਹ ਸ਼ਹਿਰ 'ਚ ਹੀ, ਵੇਖ ਲੈ ਤਾਂ ਹੈ ਕਿਹਦੇ ਜਗ੍ਹਾ ਗੱਡੀ ਗੁੱਡੀ ਖੜਾ। ਟ੍ਰੈਫਿਕ ਹੀ ਹੁਣ ਅੱਜ ਮਾਰੀ ਮੈਨੂੰ ਵਿਖਾਈ ਜਾਵੇ।
ਮਿੱਟੀ ਦੇ ਇਹ ਵੀ ਆ ਸਾਰੇ ਮਿੱਟੀ ਦੇ ਹੀ ਆ ਨਾ? ਨਹੀਂ, ਆ ਸਾਰੇ ਮਿੱਟੀ ਦੇ ਹੀ ਹੋਣ। ਕਿਸੇ ਕੋਈ ਕੰਮ ਦੀ ਚੀਜ਼
ਹੂੰ।
ਕੀ ਲੈਣਾ ਕੀ ਆਪਾਂ ਮੈਨੂੰ ਦੱਸ।
ਉਹ ਹੈ ਨੀ। ਉਹ ਦੇ ਉਹ ਦੇ ਲੈ ਹੈ ਕਿਉਂ ਨਹੀਂ? ਆਹ ਦੇ ਆਹ ਚੁੱਲ੍ਹੇ ਤੇ ਧਰਨ ਵਾਲੀ ਆ। ਇਹ ਜਿਹਾ ਕੁਛ ਹੁੰਦਾ ਬਸ ਇਹਨਾਂ ਨੂੰ ਹੈ। ਇਹ ਮਿੱਟੀ ਦੇ ਆ, ਰੰਗ ਹੀ ਕੀਤੇ ਹੋਏ ਆ, ਬੋਲਦੇ ਨੀ ਇਹ ਬਣਾਏ ਹੋਏ ਆ। ਆਹ ਦੇਖ, ਦੇਖੋ, ਆਹ ਹਾਲੇ ਦੇਖੋ, ਇਹ ਚਾਹ ਵੇਖਿਓ, ਆਹ ਵਧੀਆ ਦੁੱਧ ਚਾਹ ਕਰਨ ਵਾਸਤੇ। ਆਹ ਲੈਣੇ, ਇਹਨਾਂ ਚੋਂ ਇੱਕ ਛੋਟਾ ਲੈ ਲੈਂਦੇ ਆ।
ਇੱਕ ਆ ਵੀ ਹੈ।
ਜਦ ਮੈਂ ਫੇਰ ਲਾਉਂਦਾ ਸੀ, ਆਏ ਸੀਗੇ ਉਹਦੇ ਤੈਨੂੰ ਦਿਖਾਉਂਦਾ।
ਲੈ।
ਹਾਂ।
ਆਹ ਦੇਖ ਦੇਖ ਪੁੱਤ, ਕੱਟੇ ਆਹ ਦੇਖ।
ਇਹ ਆਹ ਨਾਲ ਚੁੱਕਣ ਵਾਲਾ ਹਨਾ।
ਹੂੰ।
ਤੇ ਆਹ ਦੇ, ਇਹਦੇ ਵਿੱਚ ਆਹ ਵੀ ਚੀਜ਼ ਆ, ਜਮਾਂ ਪਿਓਰ ਮਿੱਟੀ ਦਾ ਹੀ, ਆਹ ਕਲਰ ਨਹੀਂ ਕੀਤਾ ਹੋਇਆ। ਆਹ ਦੇਖਿਓ।
ਹੂੰ।
ਮਿੱਟੀ ਦੇ ਬਰਤਨ, ਮਿੱਟੀ ਬਰਤਨ, ਅੰਗੂਰ ਖਾਣੇ ਆ ਤਾਂ ਦੇਖ। ਉਹ ਤਾਂ ਓਰੀਜਨਲ ਹੈ।
ਓਰੀਜਨਲ ਥੋੜੀ ਹੁਣ।
ਨਹੀਂ ਨਹੀਂ, ਜਾਣ ਕੇ ਗਿਆ।
ਦੇਖਿਆ ਕੱਪ ਕੁੱਪ ਸਾਰੇ ਆ, ਉਹ ਪੂਰਾ ਸੈੱਟ ਵੀ ਆ, ਉਹ ਕੱਪੀਆਂ ਵਾਲਾ ਉਹ ਵੀ ਵੇਖ।
ਉਹ ਹਿਸਾਬ ਨਹੀਂ ਟੁੱਟ ਗਏ, ਉਹ ਟੁੱਟ ਕੇ ਸਿਰ ਪੈ ਜਾਣਗੇ ਸਾਡੇ ਪੈਰ ਪੂਰ ਵੱਜਿਆ ਕਰੇ।
ਹੂੰ।
ਨਹੀਂ, ਹੁਣ ਨਹੀਂ ਪੈਂਦੇ, ਹੁਣ ਤਾਂ ਜਾਣ ਪਛਾਣ ਵਾਲੇ ਨਿਕਲ।
ਇਹ ਮੈਨੂੰ ਜਾਣਦਾ ਪਰ ਮੈਂ ਇਹਨੂੰ ਨਹੀਂ ਜਾਣਦਾ। ਮੇਰਾ ਦਿਮਾਗ ਘੁੰਮੀ ਜਾਂਦਾ ਵੀ ਹੈ ਕੌਣ।
ਉਹ ਤਾਂ ਤੈਨੂੰ ਦੇਖਿਆ ਆਏ ਉੱਡ ਕੇ ਮਿਲਿਆ ਜਿਵੇਂ ਬਹੁਤ ਚਿਰ ਦਾ ਹੀ ਜਾਣਦਾ ਹੁੰਦਾ।
ਅੱਛਾ, ਹਾਂ। ਇੱਕ ਕੋਚ ਆ ਫੁੱਟਬਾਲ ਦਾ, ਸਾਨੂੰ ਦਾ ਪੁਰਾਣਾ।
ਅੱਛਾ, ਕੋਚ ਸਾਹਿਬ।
ਚੱਲ ਹੁਣ।
ਨਾ ਵਿੱਚ ਆ ਵੀ ਕਰ ਲਵਾਂ।
ਕਿਆ ਹੋ ਜੂ ਇਹ?
ਕਿਉਂ ਆ ਵੇ
ਕਿ ਮੈਂ ਬਸ ਹੁਣ ਇਹਨਾਂ ਚੋਂ ਕਿਹੜਾ ਇਹ ਲੈਣਾ ਕਿ ਉਹ ਲਈਏ?
ਮੈਨੂੰ ਕੀ ਪਤਾ ਕਾਹਦੇ ਹੱਥ ਚਾਹੀਦਾ ਤੈਨੂੰ?
ਆਪਾਂ ਬਸ ਚਾਹ ਨੂੰ ਦੁੱਧ ਨੂੰ ਚੁੱਲ੍ਹੇ ਤੇ। ਇਹ ਨਹੀਂ, ਉਹ ਮੈਂ ਤਾਂ ਇਹ ਕਾ ਪਿਆ
ਇਹੀ ਹੈਗਾ ਆਹ ਆਹ ਕਾਰਡ ਨਹੀਂ ਤਾਂ ਆਹ ਹੁੰਦਾ ਨਹੀਂ।
ਇਹ ਬਸ ਰੰਗ ਹੀ ਆ ਇਹਨਾਂ ਦੇ। ਆਹ ਦੇਖਿਆ, ਆਹ ਕਲਰ ਵੀ ਸੋਹਣਾ।
ਚੱਲ ਸਹੀ ਆ, okay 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 okay.
ਸੌ ਵੀ ਵੇਖੀ।
ਹੂੰ।
ਉਹ ਰੈਡ ਚ ਹੈ ਸਾਰੇ, ਐਵੇਂ ਚੀਜ਼ਾਂ ਉਸ ਕਲਰ ਹੀ ਆ ਸਾਰੇ ਇਹਨਾਂ। ਇਹ ਨੀ, ਇਹ ਧਿਆਨ ਨਾਲ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ, ਜੇ ਮਾੜਾ ਜਿਹਾ ਟੁੱਟ ਗਿਆ ਤੇ।
ਉਹੀ ਤਾਂ ਗੱਲ ਆ।
ਆਹ ਮੈਂ ਦੇਖਿਆ ਸੀ ਕੱਲ ਆਹ ਇਹ ਬਾਹਲੇ ਕੁੰਡੇ ਕਾਂਡੇ ਜਿਹੇ ਲੱਗੇ। ਤੁਸੀਂ ਕਿਹੜਾ ਵੇਖਿਆ ਸੀ ਉਹ? ਤੁਸੀਂ ਉਹ ਵੇਖਿਆ? ਉਹ ਵੇਖਿਆ ਸੀ ਤੁਸੀਂ? ਇਹ ਕੁੰਡੇ ਆ ਤੇ ਆਹ ਕੁੰਡਿਆਂ ਤੋਂ ਬਗੈਰ ਆਹ ਰੱਖ ਦਿੰਦਾ।
ਆਹ ਦੇ ਕੁੰਡੇ ਹੈ ਤਾਂ ਹੈਗੇ ਸਾਈਡ ਤੇ, ਸਾਈਡ ਤੇ ਕੁੰਡੇ, ਸਾਈਡ ਤੇ ਉਹਦੇ।
ਹੁਣ ਦੇਖੋ ਕਿਹੜਾ ਰੱਖਿਆ ਜਾਊਗਾ।
ਬੜਾ ਕੁਛ ਆ ਬਈ,
ਉਹ
ਬੜਾ ਕੁਛ। ਕਿੰਨੇ ਬਰਤਨ ਬਣਾਏ ਇੱਥੇ ਤੇ।
ਹੈਂ?
ਘੁਮਿਆਰ ਵੀ ਪੂਰੇ ਐਕਸਪਰਟ ਆ।
ਹਾਂ, ਕੱਪ।
ਕਿੱਡੇ ਕਿੱਡੇ ਬਣਾਏ ਹੋਏ ਇਹਨਾਂ ਨੇ,
ਕੱਪ ਵੀ ਜੱਗ ਵੀ ਆ ਉਹ ਤੁਸੀਂ ਜੱਗ।
ਕਿੱਡੇ ਕਿੱਡੇ ਗਮਲੇ, ਘੈਂਟ ਆ।
ਕੀ ਲੈਣਾ ਕੀ ਆ?
ਗਮਲਾ ਤਾਂ ਨਹੀਂ ਕੋਈ ਲੈਣਾ?
ਚੌਂਕ ਇਤਿਹਾਸ।
ਹੂੰ, ਇੱਧਰ ਤਾਂ ਸਾਰੇ ਫਿਰ ਗਮਲੇ ਹੀ ਆ ਗਏ ਹੈ।
ਕਹਿੰਦਾ ਮੋਟੇ ਬਾਈ ਦੇ ਕੁਛ ਨਹੀਂ ਲੱਗਦਾ।
ਹਾਂ।
ਬਸ ਆਹ ਸਾਰੀਆਂ ਚੀਜ਼ਾਂ ਉਹੀ ਆ, ਕਲਰਾਂ ਦਾ ਹੀ ਫਰਕ ਆ। ਕਿਸੇ ਨੂੰ ਕੋਈ ਕਲਰ ਕੀਤਾ ਹੋਇਆ ਇਹਨਾਂ ਨੇ, ਰੰਗ ਦਾ ਹੀ ਫਰਕ। ਮੈਨੇ ਆ ਠੀਕ ਆ ਆਪਾਂ ਨੂੰ ਜ਼ਿਆਦਾ ਨਾ ਛੇੜੀ ਹੈਂ। ਮਿੱਟੀ ਦੇ ਹੀ ਆ ਫਿਰ। ਦੇਖ ਲਾ ਨਾ ਕਿੰਨਾ ਮਹਿੰਗਾ ਸਮਾਨ ਮਿੱਟੀ ਦਾ ਤੇ ਆਪਣੇ ਉੱਥੇ
ਇੰਡੀਅਨ ਪੰਦਰਾਂ ਸੌ ਦਾ ਤਾਂ ਆਹੀ ਕੈਕਟਸ ਹਲਕਾ ਆ ਭਾਰਾ।
ਆਹ ਇਹਦਾ ਕੀ ਹੁੰਦਾ ਵਾ? ਬਹੁਤ ਇਹ ਉਹ ਨੀ ਜਿਹੜਾ ਜਵਾਕਾਂ ਜਵਾਕਾਂ ਵਾਲਾ ਆਪਾਂ ਅਗਮਜੋਤ ਨੂੰ ਵੀ ਲੈ ਕੇ ਦਿੱਤਾ। ਚਲੋ ਫਿਰ ਇੱਕ ਇਹ ਚੁੱਕ ਲਓ, ਫਿਰ ਉਧਰੋਂ ਵੇਖ ਲੈਨੇ। ਹੋਰ ਇੱਕ ਮੈਂ ਕੱਪੀਆਂ ਜਿਹੀਆਂ ਵੇਖੀਆਂ ਸੀ। ਗਮਲਾ ਗੁਮਲਾ ਤਾਂ ਨੀ ਲੈਣਾ ਕੋਈ? ਬਾਹਰ ਵੀ ਪਏ ਹਨ। ਆ ਜਾਓ ਬੋਲੇ ਨੀ ਬਾਹਰ ਵੀ। ਬਾਹਰ ਤਾਂ ਇਹ ਗਮਲੇ ਦੇਖਿਓ ਹੈ ਕੁੰਡੇ ਦੀ ਸਾਈਜ਼ ਵਾਂਗੂ, ਪਰ ਵਿੱਚ ਉਹਦੇ ਗਲੀ ਹੋਊਗੀ ਕਿਉਂਕਿ ਗਮਲਾ ਵਾ ਨਾ।
ਉਹ ਹੁੰਦੀਆਂ
ਕਿੱਥੇ? ਹਾਂ
ਕੀ ਆ?
ਕਰੋ ਉੱਥੋਂ ਤੱਕ
ਸਾਰਾ ਗਾਉਂ ਦਾ ਕੰਮ ਆ।
ਇਹ ਜਿਹਾ ਲਿਆ ਹੋਵੇ ਵੱਡਾ ਸਾਰਾ ਹਨਾ, ਘਰੇ ਧਨੀਆ ਧੁਨੀਆ ਲਾਉਣ। ਇਹ ਤਾਂ ਗਮਲੇ ਹੀ ਆ ਸਾਰੇ। ਉਹ ਤੇ ਉੱਥੇ ਪਏ ਇੱਕ, ਅੱਜ ਉੱਥੇ ਚੱਲਦੇ। ਗਮਲੇ ਤਾਂ ਨਹੀਂ ਆਪਾਂ ਲੈਣੇ ਕੋਈ? ਗਮਲੇ ਤਾਂ ਆਪਣੇ ਦੇਖਿਓ ਜਿਵੇਂ ਆਹ ਚੀਜ਼ ਆ, ਇਹਨਾਂ 'ਚ ਛੋਟਾ ਮਿਲ ਜਾਵੇ। ਆਹ ਸੀ ਬੋਲਦੇ ਨਹੀਂ, ਆਹ ਦੇ, ਆਹ ਦੇਖੋ, ਨਾਲੇ ਹੌਲ ਆ। ਸੌ ਵੀ ਮਿਲ ਗਏ।
ਉਹ ਵੀ ਕਹਿੰਦਾ ਅੱਗ ਤੇ ਰੱਖਣ ਵਾਲੀ ਆ।
ਨਹੀਂ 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 ਨਹੀਂ, ਉਹ ਚੀਜ਼ ਤਾਂ ਮੈਂ ਵੇਖਣ 'ਚ ਹੀ ਹੋਰ ਹੀ ਲੱਗਦੀ ਆ। ਮਿੱਟੀ ਦੀ ਅਸਲੀ ਚੀਜ਼ ਆਹ ਵਾ।
ਇਹਦਾ ਢੱਕਣ ਨਹੀਂ ਮਿਲਣਾ।
ਢੱਕਣ ਮਿਲ ਜੂ, ਢੱਕਣ ਤਾਂ ਕੋਈ ਨਾ ਲਾ ਲਾਂਗੇ, ਢੱਕਣ ਤਾਂ ਮਿਲ। ਇਹ ਚੀਜ਼ ਆ ਅਸਲੀ। ਉਹ ਰੰਗ ਆ ਠੀਕ ਆ ਬਸ। ਦੇਖ ਨਾਲੇ ਕਿੰਨਾ ਹੌਲ ਆ।
ਹੂੰ
ਆਹ ਚੀਜ਼ਾਂ ਹੁੰਦੀਆਂ ਆਪਣੀਆਂ। ਲੈ ਲਾ, ਆਹ ਸਾਫ਼ ਜਿਹਾ,
ਬਸ ਇੱਕ ਹੀ ਉਹੀ ਚੀਜ਼ ਆ।
ਇਹ ਕੀ ਕਰਦੇ?
ਆਹ ਸਾਫ਼ ਆ।
ਆ ਟੁੱਟਿਆ ਹੋਇਆ।
ਫਿਰ ਰਹਿੰਦੇ ਆ।
ਸਾਫ ਤਾਂ ਧੋਤਾ ਜਾਊ।
ਚਲੋ ਉਹਦੇ ਵਿੱਚ ਵੇਖਦੇ ਹਾਂ, ਢੱਕਣ ਵੀ ਮਿਲ ਗਿਆ ਤੇ ਇਹਦੇ ਨਾਲ।
ਉਹ ਮੈਨੂੰ ਕਹਿੰਦਾ ਕਹਿੰਦਾ ਆਹ ਨਹੀਂ ਕੋਈ ਚਨਾਰੇ ਕਰਨ ਵਾਸਤੇ।
ਉਹਨਾਂ ਨੂੰ ਨਹੀਂ ਪਤਾ ਹੁੰਦਾ ਆਪਣੀਆਂ ਚੀਜ਼ਾਂ ਦਾ। ਉਹ ਕਚਨਾਰੇ ਗੈਸ ਵਾਲਿਆ ਕਹਿੰਦੇ ਆ, ਆਪਾਂ ਕਰਨੀਆਂ ਹੁੰਦਾ ਅੱਗ ਤੇ।
ਵੀ ਉਹ ਦੱਸ ਕੇ ਹਟਿਆ ਮੈਨੂੰ, ਕਹਿੰਦਾ ਅੱਗ ਤੇ ਰੱਖ ਭਲਾ ਗੈਸ ਤੇ ਰੱਖ ਤੂੰ।
ਵੀ ਪੱਕਣਾ ਨਹੀਂ ਇਹ ਪਾਸੇ। ਤੇ ਹੋਰ ਕਾਹਦੇ ਵਾਸਤੇ ਆ?
ਉਹ ਕਹਿੰਦਾ ਕਚਨਾਰੇ ਵਾਸਤੇ ਨਹੀਂ ਸੀ ਜਿਹੜਾ ਤੁਸੀਂ ਲਿਆ।
ਉਹ ਕੁਝ ਨਾਰੇ ਵਾਸਤੇ ਆ।
ਹੂੰ।
ਜਿਹੜਾ ਉਹ ਦੂਜਾ ਤੇ
ਕਿੱਥੇ ਆ ਕੈਨੀ?
ਚਾਹ ਦੇ।
ਹਾਏ, ਜਮਾਂ ਹੀ ਕੈਨੀ ਹੈ ਨਾ।
ਹੂੰ, ਤੇਰੀ ਦੁੱਧ ਪਾਉਣ।
ਤੇ ਇਹਨਾਂ ਨੇ ਕਾਹਦੇ ਵਾਸਤੇ ਬਣਾਈ? ਪਾਣੀ ਵਾਸਤੇ?
ਇਹ ਸ਼ੋ ਪੀਸ ਬਣਾਇਆ।
ਨਹੀਂ ਨਹੀਂ, ਇਹਦੇ ਵਿੱਚ ਗਲੀ ਤਾਂ ਨਹੀਂ?
ਨਹੀਂ ਹੈ।
ਪਾਣੀ ਪੂਣੀ ਵਾਸਤੇ ਠੀਕ ਨਹੀਂ ਹੈ ਜੀ, ਪਾਣੀ ਭਰ ਕੇ ਰੱਖ ਲਈਏ।
ਹੂੰ, ਬਟ ਤੋੜਾ ਹੀ ਇੱਕ ਹਿਸਾਬ। ਉੱਥੋਂ ਤੋੜੇ ਮਿਲ ਜਾਣਗੇ ਇੱਥੇ ਕਿ ਨਹੀਂ?
ਤੋੜਾ ਵੇਖ, ਨਹੀਂ ਇਹ ਵੇਖ, ਇਹ ਇਹਦਾ ਢੱਕਣ ਲੈ ਲਾਂਗੇ। ਤੋੜਾ ਵੇਖੀ, ਤੋੜਾ ਜਿਹਾ ਮਿਲ ਗਿਆ।
ਇਹਦਾ ਸ਼ੋ ਪੀਸ ਵਾਸਤੇ ਬਣਾਈ ਹੈ।
ਇਹਨਾਂ ਤਾਂ ਸ਼ੋਪੀਸ ਆ, ਆਪਾਂ ਤੋੜਾ ਬਣਾ ਲਾਂਗੇ। ਐ ਜੇ ਫਿਰ ਦੋ ਲੈ ਲਾਂਗੇ, ਇੱਕ ਪ- ਤੋੜਾ ਬਣਾ ਲਾਂਗੇ ਪਾਣੀ ਪਾਉਣ ਨੂੰ। ਇੱਕ ਉਹ ਪਿਆ ਢੱਕਣ ਵਾਲਾ ਫੜ।
ਆ ਗਿਆ ਬਾਰਾਂ ਹਜ਼ਾਰ ਦਾ।
ਕਿੰਨੇ ਦਾ?
ਇੱਕ ਸੌ ਵੀਹਾਂ ਦਾ। ਮਗਰ ਜ਼ੀਰੋ ਤੋਂ ਵੀ ਲਾ ਦੇ। ਹਾਂ, ਬਾਰਾਂ ਹਜ਼ਾਰ ਯੂਰੋ ਦਾ ਅਗਲਾ ਘਰ ਨਾ ਲਊ।
ਸਹੀ। ਨਹੀਂ ਨਹੀਂ, ਇਹਨਾਂ ਲੋਕਾਂ ਦਾ ਸ਼ੌਂਕ ਬਹੁਤ ਆ ਸੋ ਫਿਰ ਇਹ ਲਾ ਵੀ ਦਿੰਦੇ ਆ। ਧਿਆਨ ਨਾਲ ਮਿੱਠੀ ਦੇ। ਚੱਪਾ ਧਰਤੀ ਜੀ ਚਾਹ। ਢੱਕਣ ਨਹੀਂ ਮਿਲੇ ਸੀ ਆਪਾਂ ਨੂੰ, ਨਾਲ ਢੱਕਣ ਆਪਾਂ ਇਹ ਦੇ ਦਿੱਤਾ, ਪਰ ਉਹ ਕਹਿੰਦੇ ਸੀ ਬਣਾ ਕੇ ਦੇ ਦਾਂਗੇ ਢੱਕਣ, ਸਾਈਜ਼ ਦੇ ਨਹੀਂ ਮਿਲੇ ਸੀਗੇ। ਆਹ ਆਪਣੀ ਚਾਹ ਲੱਗ ਗਈ ਰਿੱਝਣ ਤੇ ਹੁਣ ਇਹਦੇ 'ਚ ਆਪਾਂ ਪਾਉਂਦੇ ਹਾਂ ਦੁੱਧ। ਪਹਿਲਾਂ ਮੈਂ ਕਿਹਾ ਸੀ ਰਿੱਝ ਲੈਣ ਦੋ, ਗੁੜ ਪਾਇਆ ਵਾ ਚੰਗੀ ਤਰ੍ਹਾਂ, ਤੇ ਹੁਣ ਪਾਉਂਦੇ ਇਹ 'ਚ ਦੁੱਧ।
ਕੜੀ ਬਣਾਉਣੀ ਕਹਿੰਦੀ। ਮੈਂ ਕਿਹਾ ਇਹਨਾਂ ਨੂੰ ਪਹਿਲਾਂ ਤਾਂ ਮੈਂ ਪਕੌੜੇ ਬਣਾ ਲੈਣੇ ਸੀ ਨਾਲ।
ਪਹਿਲਾਂ ਨੂੰ ਵੀ ਸੀ ਦੋ ਗੰਢੇ ਚੀਰ ਕੇ ਪਕੌੜੇ।